ਕਿ Nawanshahr ਵਿੱਚ ਹਰ ਰੋਜ਼ ਕਿਤੇ ਨਾ ਕਿਤੇ ਕੋਈ ਨਾ ਕੋਈ ਮੋਟਰਸਾਈਕਲ ਚੋਰੀ ਦਾ ਪੈ ਜਾਂਦਾ ਹੈ ਸ਼ੋਰ, ਪਰ ਹੁਣ ਪੁਲਿਸ ਅੜਿਕੇ ਚੜ ਗਏ ਨੇ ਮੋਟਰਸਾਈਕਲ ਚੋਰ। ਬਈ ਪਤਾ ਲੱਗਾ ਹੈ ਕਿ ਇਕੱਲਾ Nawanshahr 'ਚ ਨਹੀਂ, ਇਹ ਹੋਰ ਸਟੇਟਾਂ ਵਿੱਚ ਵੀ ਜਾ ਕੇ ਲਾਉਂਦੇ ਸੀ ਮੋਟਰਸਾਈਕਲ ਚੋਰੀ ਕਰਨ ਤੇ ਪੂਰਾ ਜ਼ੋਰ। ਬੇਸ਼ੱਕ ਦੋ ਜਿਹੜੇ ਦੋਸ਼ੀ ਆ ਉਹ ਫੜੇ ਗਏ ਆ, ਫਿਰ ਵੀ ਤੁਸੀਂ ਆਪਣੇ ਮੋਟਰਸਾਈਕਲ ਦਾ ਰੱਖਣਾ ਹੈ ਗੌਰ। ਪੁਲਿਸ ਨੇ ਕਿਹਾ ਨਕੇਲ ਪਾਵਾਂਗੇ ਔਰ ਠੱਲ ਪਵੇਗੀ ਮੋਟਰਸਾਈਕਲ ਚੋਰੀ ਦੇ ਕੰਮ ਨੂੰ, ਔਰ ਅਸੀਂ ਉਮੀਦ ਕਰਦੇ ਹਾਂ ਕਿ ਹੁਣ ਕੋਈ ਮੋਟਰਸਾਈਕਲ ਚੱਕਿਆ ਨਾ ਜਾਵੇ ਹੋਰ, ਮੋਟਰਸਾਈਕਲ ਚੱਕਿਆ ਨਾ ਜਾਵੇ ਕੋਈ ਹੋਰ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਤੋਂ ਮੋਟਰਸਾਈਕਲ ਚੋਰੀ ਦੀਆਂ ਬਹੁਤ ਸਾਰੀਆਂ ਖਬਰਾਂ ਤੁਹਾਡੇ ਅੱਗੇ ਪੇਸ਼ ਕਰ ਚੁੱਕੇ ਆ ਔਰ ਨਾਲ ਦੀ ਨਾਲ 10 ਕੁ ਮੋਟਰਸਾਈਕਲ ਦਾ pb32 Nawanshahr ਦੀ ਟੀਮ ਦੇ ਮਾਧਿਅਮ ਰਾਹੀਂ ਸਾਡੇ ਜਿਹੜੇ ਪਰਿਵਾਰਕ ਮੈਂਬਰ ਆ, ਜਿਹੜੇ ਘਰ ਬਹਿ ਕੇ ਵੀਡੀਓਜ਼ ਦੇਖਦੇ ਆ, ਸ਼ੇਅਰ ਕਰਦੇ ਆ, ਉਹਨਾਂ ਦੇ ਸਦਕੇ ਤਕਰੀਬਨ 10 ਕੁ ਮੋਟਰਸਾਈਕਲ ਤਾਂ ਵਾਪਸ ਮਿਲੇ ਵੀ ਆ ਜਿਹੜੇ ਚੋਰੀ ਹੋ ਚੁੱਕੇ ਸੀਗੇ। ਲੇਕਿਨ ਐਸਐਸਪੀ ਆਈਪੀਐਸ ਡਾਕਟਰ ਮਹਿਤਾਬ ਸਿੰਘ ਵਿਰਕ ਉਹਨਾਂ ਦੀ ਅਗਵਾਈ ਹੇਠ ਇੱਕ ਵਾਰ ਫਿਰ ਤੋਂ ਸਿਟੀ ਪੁਲਿਸ ਨੇ ਬਹੁਤ ਚੰਗਾ ਉੱਦਮ ਕੀਤਾ ਹੈ ਅਤੇ ਮੋਟਰਸਾਈਕਲ ਚੋਰ ਦੇ ਗਰੋਹ ਦੇ ਦੋ ਮੈਂਬਰ ਫੜੇ ਆ, ਉਹਨਾਂ ਤੋਂ ਮੋਟਰਸਾਈਕਲ ਵੀ ਬਰਾਮਦ ਹੋਇਆ। ਲੇਕਿਨ ਇੱਥੇ ਸਵਾਲ ਇਹ ਜ਼ਰੂਰ ਬਣਦਾ ਹੈ, ਜਿਹੜੇ ਵਿਅਕਤੀ ਫੜੇ ਗਏ ਆ ਕਿਸ ਗੈਂਗ ਨਾਲ ਸੰਬੰਧਿਤ ਨੇ, ਇਹਨਾਂ ਨਾਲ ਹੋਰ ਕਿੰਨੇ ਮੈਂਬਰ ਜੁੜੇ ਹੋਏ ਆ ਅਤੇ ਜੇਕਰ ਇਹ ਨਵੇਂ ਸ਼ਹਿਰ 'ਚੋਂ ਮੋਟਰਸਾਈਕਲ ਚੋਰੀ ਕਰਦੇ ਸੀ ਤਾਂ ਕਿਹੜੀ ਥਾਂ ਤੇ ਜਾ ਕੇ ਵੇਚਦੇ ਆ, ਕਿਸੇ ਹੋਰ ਸਟੇਟ ਤੋਂ, ਜਿਵੇਂ ਹੁਣ ਹਿਮਾਚਲ ਦੀ ਗੱਲ ਸਾਹਮਣੇ ਆ ਰਹੀ ਹੈ, ਹਿਮਾਚਲ ਤੋਂ ਮੋਟਰਸਾਈਕਲ ਚੋਰੀ ਕਰਕੇ ਲਿਆਂਦੇ ਆ ਤਾਂ ਕਿੱਥੇ ਵੇਚਦੇ ਆ, ਮਤਲਬ ਇਹਨਾਂ ਤੋਂ ਚੋਰੀ ਦੇ ਮੋਟਰਸਾਈਕਲ ਖਰੀਦਦਾ ਕੌਣ ਹੈ, ਉਸ ਦਾ ਵੀ ਫੜ ਹੋਣਾ ਬਹੁਤ ਜ਼ਰੂਰੀ ਹੈ, ਉਹ ਵੀ ਸ਼ਿਕੰਜੇ ਵਿੱਚ ਆਉਣਾ ਚਾਹੀਦਾ ਹੈ। ਨਾਲ ਦੀ ਨਾਲ ਇਹ ਵੀ ਗੱਲ ਜ਼ਰੂਰ ਪਤਾ ਲੱਗਣੀ ਚਾਹੀਦੀ ਹੈ ਕਈ ਮੋਟਰਸਾਈਕਲ ਪੂਰੇ ਦਾ ਪੂਰਾ ਵੇਚਦੇ ਸੀਗੇ ਕਿ ਮੋਟਰਸਾਈਕਲ ਦੀ ਪਹਿਲਾਂ ਪਹਿਚਾਣ ਖਤਮ ਕੀਤੀ ਜਾਂਦੀ ਸੀਗੀ, ਮਤਲਬ ਮੋਟਰਸਾਈਕਲ ਦਾ ਪੁਰਜਾ ਪੁਰਜਾ ਕਰਕੇ ਉਸ ਤੋਂ ਬਾਅਦ ਕਬਾੜੀਆਂ ਨੂੰ ਵੇਚਦੇ ਸੀਗੇ। ਜਿਹੜੇ ਮੋਟਰਸਾਈਕਲ ਫੜੇ ਗਏ ਆ, ਕਿ ਉਹਨਾਂ ਦੇ ਨੰਬਰ, ਜਿਹੜੇ ਮੋਟਰਸਾਈਕਲ ਪੁਲਿਸ ਨੇ ਕਾਬੂ ਕੀਤੇ ਆ, ਕਿ ਉਹਨਾਂ ਦੇ ਨੰਬਰ ਅਸਲੀ ਆ ਕਿ ਜਾਲੀ ਆ? ਜਿਹੜੇ ਇਹ ਮੈਂਬਰ ਫੜੇ ਗਏ ਆ ਚੋਰ ਗਰੋਹ ਦੇ, ਇਹ ਕਿੱਥੋਂ ਫੜੇ ਗਏ ਆ? ਜਿਹੜੇ ਮੋਟਰਸਾਈਕਲ ਇਹਨਾਂ ਕੋਲੋਂ ਕਾਬੂ ਕੀਤੇ ਗਏ ਆ ਉਹ ਕਿਹਨਾਂ ਦੇ ਆ? ਤੇ ਬਹੁਤ ਸਾਰੇ ਸਵਾਲ ਸਨ ਜਿਹੜੇ ਸਵਾਲ ਅਸੀਂ ਪੁੱਛਣਾ ਚਾਹੁੰਦੇ ਸੀ ਔਰ ਪ੍ਰਸ਼ਾਸਨ ਵੀ ਜਵਾਬ ਦੇਣ ਨੂੰ ਤਰਜੀਹ ਦਿੰਦਾ, ਪਰ ਬੜੀ ਵਾਰ ਕੀ ਹੁੰਦਾ ਕਿ ਰਟੇ ਰਟਾਏ ਸਵਾਲ ਕੁਝ ਲੋਕ ਪੁੱਛਦੇ ਰਹਿੰਦੇ ਆ, ਜਿਹਦੇ ਕਰਕੇ ਸਮਾਂ ਵਿਅਰਥ ਹੋ ਜਾਂਦਾ। ਲੇਕਿਨ ਫਿਰ ਵੀ ਆਖਰ 'ਚ ਅਸੀਂ ਇਹੀ ਗੱਲ ਆਖਾਂਗੇ ਕਿ ਪੁਲਿਸ ਦੇ ਉੱਦਮ ਦੀ ਅਸੀਂ ਸ਼ਲਾਘਾ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਹੋਰ ਵੀ ਜਿਹੜੇ ਚੋਰ ਬਾਕੀ ਨੇ, ਇਹਨਾਂ ਦੇ ਗਰੋਹ ਨਾਲ ਜੁੜੇ ਹੋਏ ਆ, ਉਹਨਾਂ ਨੂੰ ਵੀ ਪੁਲਿਸ ਜਲਦੀ ਸ਼ਿਕੰਜਾ ਉਹਨਾਂ ਤੇ ਕੱਸੇਗੀ, ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਕਰੇਗੀ ਤਾਂ ਜੋ ਲੋਕਾਂ ਨੂੰ ਹੋਰ ਰਾਹਤ ਮਿਲੇ। ਹੁਣ ਇੱਕ ਵਾਰ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਣੇ ਜਿੱਥੇ dsp madvi sharma ਮੀਡੀਆ ਦੇ ਮੁਖਾਤਿਬ ਹੋਏ।
ਐਸਐਸਪੀ SBS ਨਗਰ ਵੱਲੋਂ ਇੱਕ ਮੁਹਿੰਮ ਛੇੜੀ ਗਈ ਹੈ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਉਣ ਲਈ। ਇਸ ਕਰਕੇ ਸਾਡੀ ਸਿਟੀ ਦੀ ਪੁਲਿਸ ਲਗਾਤਾਰ ਐਕਟਿਵ ਹੈ ਤੇ ਇਸੀ ਮੁਹਿੰਮ ਦੇ ਤਹਿਤ 7 ਮਾਰਚ ਨੂੰ ਦੋ ਚੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੇ ਖਿਲਾਫ ਪਰਚਾ ਰਜਿਸਟਰ ਕੀਤਾ ਗਿਆ। ਇਹਨਾਂ ਵਿੱਚੋਂ ਇੱਕ ਹੈ ਨਰੇਸ਼ ਏਲੀਅਸ ਲੱਕੀ ਹੈ ਤੇ ਦੂਸਰਾ ਗਗਨਦੀਪ ਉਰਫ ਗੱਗੀ। ਇਹਨਾਂ ਦੋਵਾਂ ਤੋਂ ਇੱਕ ਚੋਰੀ ਦਾ ਮੋਟਰਸਾਈਕਲ ਬਰਾਮਦ ਕੀਤਾ ਗਿਆ ਤੇ ਉਸ ਤੋਂ ਬਾਅਦ ਇਹਨਾਂ ਦਾ ਮਾਨਯੋਗ ਜੱਜ ਸਾਹਿਬ ਦੇ ਅੱਗੇ ਉਹਨਾਂ ਨੂੰ ਪੇਸ਼ ਕਰਕੇ ਰਿਮਾਂਡ ਹਾਸਿਲ ਕੀਤਾ ਗਿਆ ਤੇ ਇਹਨਾਂ ਤੋਂ ਦੋ ਹੋਰ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਗਏ ਹੈ। ਇਹ ਕਈ ਜਗ੍ਹਾ ਤੇ ਪਹਿਲੇ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਹੈ ਤੇ ਅੱਗੇ ਤਫਤੀਸ਼ ਜਾਰੀ ਹੈ। ਜਿਨ੍ਹਾਂ ਨੂੰ ਅੱਗੇ ਮੋਟਰਸਾਈਕਲ ਵੇਚਦੇ ਹਨ ਤੇ ਹੋਰ ਵੀ ਇਹਨਾਂ ਦੇ ਕਈ ਸਾਥੀਆਂ ਦੇ ਬਾਰੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਜਿਵੇਂ ਹੀ ਕੁਝ ਅੱਗੇ ਸਾਹਮਣੇ ਆਉਂਦਾ ਹੈ ਤਾਂ ਪੁਲਿਸ ਵੱਲੋਂ ਕਾਰਵਾਈ ਕਰਕੇ ਵੱਧ ਤੋਂ ਵੱਧ ਚੋਰਾਂ ਨੂੰ ਗ੍ਰਿਫਤਾਰ ਕਰਕੇ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਈ ਜਾਏਗੀ।
ਇਹ ਕਿੱਥੇ ਚੋਰੀ ਦਾ ਮਾਮਲਾ ਹੈ ਸਰ? ਜਿਹੜੇ ਜਿਹੜੇ ਮੋਟਰਸਾਈਕਲ ਰਿਕਵਰੀ ਕਰਤੇ, ਕਿੱਥੇ ਦਾ ਸਾਰਾ ਮਾਮਲਾ?
ਇੱਕ ਜਿਹੜਾ ਸਭ ਤੋਂ ਪਹਿਲੇ ਅਸੀਂ ਮੋਟਰਸਾਈਕਲ ਸਪਲੈਂਡਰ ਰਿਕਵਰ ਕੀਤਾ ਕਾਲੇ ਰੰਗ ਦਾ, ਇਹਨਾਂ ਨੇ ਹਿਮਾਚਲ ਸਾਈਡ ਤੋਂ ਚੋਰੀ ਕੀਤਾ ਸੀ। ਆਪਣੇ ਸਿਟੀ ਦੇ ਏਰੀਆ ਦੇ ਵਿੱਚ ਵੀ ਇਹਨਾਂ ਨੇ ਪਹਿਲੇ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਇਹਨਾਂ ਨੂੰ ਰਿਮਾਂਡ ਲਿਆ ਗਿਆ ਹੈ, ਦੋਵਾਂ ਦਾ ਰਿਮਾਂਡ ਲਿਆ ਗਿਆ ਹੈ ਤੇ ਹੁਣ ਇਹਨਾਂ ਤੋਂ ਅੱਗੇ ਪੁੱਛਗਿੱਛ ਜਾਰੀ ਹੈ ਤੇ ਸਾਡੀ ਕੋਸ਼ਿਸ਼ ਹੈ ਵੱਧ ਤੋਂ ਵੱਧ ਇਹਨਾਂ ਤੋਂ ਜਿਹੜੇ ਆਪਣੇ ਸਿਟੀ ਦੇ ਏਰੀਆ ਵਿੱਚ ਜਾਂ SBS ਨਗਰ ਦੇ ਏਰੀਆ ਦੇ ਵਿੱਚ ਇਹਨਾਂ ਨੇ ਮੋਟਰਸਾਈਕਲ ਜਾਂ ਹੋਰ ਵੀ ਵਹੀਕਲ ਚੋਰੀ ਕੀਤੇ ਹੈ, ਉਹਨਾਂ ਨੂੰ ਰਿਕਵਰ ਕਰਾਇਆ ਜਾਏ।
ਮੈਮ, ਆਮ ਲੋਕਾਂ 'ਚ
ਪੁਲਿਸ ਦੇ ਸ਼ਿਕੰਜੇ ਵਿੱਚ ਕਿੱਦਾਂ ਆਇਆ? ਪੁਲਿਸ ਦੇ ਸ਼ਿਕੰਜੇ ਵਿੱਚ ਕਿੱਦਾਂ ਫਸਿਆ ਹੈ?
ਇਹ ਸਾਨੂੰ ਮੁਖਬਰੀ ਮਿਲੀ ਸੀ ਤੇ ਉਸ ਤੋਂ ਬਾਅਦ ਰੇਡ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਗਿਆ।
ਆਮ ਲੋਕਾਂ 'ਚ ਇਹ ਚਰਚਾ ਕਿ ਜਿਹੜੇ ਇਹਨਾਂ ਤੋਂ ਮੋਟਰਸਾਈਕਲ ਖਰੀਦਦੇ ਆ ਕਬਾੜੀਏ, ਕੀ ਉਹ ਸ਼ਿਕੰਜੇ ਚ ਆਉਣਗੇ ਕਿ ਨਹੀਂ, ਕਿਉਂਕਿ ਸਰਗਨਾ ਤਾਂ ਉਹੀ ਨੇ ਜੀ।
ਡੈਫੀਨਿਟਲੀ ਜਿਹੜੇ ਕਬਾੜੀਆਂ ਨੂੰ ਅੱਗੇ ਵੇਚਦੇ ਆ ਜਾਂ ਜਿਹੜੇ ਸ਼ਹਿਰ ਵਿੱਚ ਅੱਗੇ ਜਾ ਕੇ ਵੇਚਦੇ ਆ, ਇਹਨਾਂ ਦਾ ਰਿਮਾਂਡ ਹਾਸਿਲ ਕਰਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਜਲਦ ਹੀ ਅਸੀਂ ਉਮੀਦ ਕਰਦੇ ਹਾਂ ਸਾਨੂੰ ਇੱਕ ਵੱਡੀ ਕਾਮਯਾਬੀ ਹੱਥ ਲੱਗੇ।
ਹਾਲੇ ਤੱਕ ਕੋਈ ਕਨੈਕਸ਼ਨ ਨਜ਼ਰ ਆਏ ਨੇ?
ਮੈਮ, ਇਹ ਦੋਸ਼ੀ ਕਿੱਥੇ ਦੇ ਰਹਿਣ ਵਾਲੇ ਆ? ਦੋਸ਼ੀ ਕਿੱਥੋਂ ਦੇ ਰਹਿਣ ਵਾਲੇ ਆ?
ਇਹਨਾਂ ਵਿੱਚੋਂ ਇੱਕ ਦੋਸ਼ੀ ਪੋਜੇਵਾਲ ਦਾ ਰਹਿਣ ਵਾਲਾ ਹੈ। ਇਹਦਾ ਅੱਗੇ ਜਿਹੜਾ ਬ੍ਰਦਰ ਹੈ, ਇਹ ਦੋਵੇਂ ਪੋਜੇਵਾਲ ਦੇ ਰਹਿਣ ਵਾਲੇ, ਜਿਹਨੂੰ ਅਸੀਂ ਨੋਮੀਨੇਟ ਕੀਤਾ, ਜਿਹਦੀ ਗ੍ਰਿਫਤਾਰੀ ਹਲੇ ਬਾਕੀ ਹੈ, ਤੇ ਦੂਸਰਾ ਲੜਕਾ ਨਰੇਸ਼ ਕੁਮਾਰ ਲੱਕੀ, ਉਹ ਵੀ ਪੋਜੇਵਾਲ ਥਾਣੇ ਦੇ ਵਿੱਚ ਪੈਂਦਾ, ਉੱਥੇ ਦੇ ਰਹਿਣ ਵਾਲੇ ਆ ਤਿੰਨੋਂ।
ਇਹ ਸਾਰੇ ਮੋਟਰਸਾਈਕਲ ਸਪਲੈਂਡਰ ਹੀ ਹੈ?
ਮੋਟਰਸਾਈਕਲ ਜਿਹੜੇ ਹੁਣ ਤੱਕ ਅਸੀਂ ਰਿਕਵਰ ਕੀਤੇ ਉਹ ਸਪਲੈਂਡਰ ਹੈ ਤੇ ਅੱਗੇ ਰਿਕਵਰੀ ਜਾਰੀ ਹੈ।